ਜੱਸੀ ਪੌਵਾਲੀ, ਮੌੜ ਕਲਾਂ, ਮਣੀ ਕਲਾਂ ਬੀ ਰੰਮਾ, ਮਣੀ ਕਲਾਂ ਮਿੰਟੂ, ਭੈਣੀ ਏ, ਭੈਣੀ ਬੀ, ਬਲਾੜ ਮਹਿਮਾ ਕਿੰਗ, ਬੰਗੀ ਸਮਿੱਤ, ਫੇਸ ਫੋਰ ਕਾਲਾ, ਡੀਏਵੀ ਕਾਲਜ ਏ ਚੱਕ ਬਖਤੂ, ਪੁੱਚੋ ਪੁੱਚੋ ਲੱਕੀ, ਡੀਏਵੀ ਬੀ, ਐਸਐਸ ਜੂਨੀਅਰ, ਸੀਪਾ ਬਲਾੜ ਮਹਿਮਾ, ਦੇਸੂ ਯੋਧਾ, ਸੇਖੂ। ਆਹ ਟੀਮਾਂ ਦੀਆਂ ਟਾਈਆਂ ਅ, ਪਾ ਰਹੇ ਆ। ਆ ਜਾਓ ਸਾਰੇ, ਆ ਜਾਓ, ਦੇਖ ਲਓ ਬਈ। ਹੈਲੋ,
ਆਜੋ, ਇੱਕ ਤਾਂ ਇੱਕ ਤਾਂ ਇੱਕ ਮੈਂਬਰ ਆਜੋ, ਇੱਕ ਤਾਂ ਜਣੇ ਆਜੋ ਯਾਰ, ਇੱਕ ਦੋ ਜਣੇ ਆਜੋ।
ਇੱਕ ਜਣਾ ਤਾਂ ਆ ਜਾਓ।
ਹਾਂਜੀ ਹਾਂਜੀ ਵੀਰੇ, ਟਾਈਆਂ ਪਾਉਣ ਲੱਗੇ ਆ ਵੀਰੇ।
ਉਹ ਜਿੰਮੀ, ਮਿੱਠੂ।
ਬਿਲਕੁਲ ਨਿਰੋਲ ਟੂਰਨਾਮੈਂਟ ਹੈ ਵੀਰੇ, ਸ਼ਹਿਰ ਬਠਿੰਡੇ। ਜਿੰਨੀਆਂ ਵੀਰੇ ਟੀਮਾਂ ਵੀਰੇ, ਐਂਟਰੀ ਕਰਾ ਲਓ ਆਪਦੀਆਂ। ਵੀਰੇ ਹੁਣ ਟਾਈਆਂ ਕੱਢਣ ਲੱਗੇ ਆ ਵੀਰੇ। ਜਿੰਨੀਆਂ ਵੀ ਟੀਮਾਂ ਵੀਰੇ ਖੇਡਣਾ ਚਾਹੁੰਦੀਆਂ, ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ ਜੀ। ਟੂਰਨਾਮੈਂਟ ਜੋ ਟਾਈਮ ਨਾਲ ਸਟਾਰਟ ਕਰੀਏ ਬਾਈ।
ਨੈਟਮੈਨ ਸਾਡਾ ਅਨਮੋਲਦੀਪ ਸਿੰਘ ਸਿੱਧੂ ਸੰਧੂ ਤੇ ਇੱਧਰ ਸਾਡਾ ਨੰਨਾ ਜੈਸਲਮੇਰ, ਇਹ ਨੈਟ ਦਾ ਬਹੁਤ ਵਧੀਆ ਪਲੇਅਰ ਹੈਗਾ। ਤੇ ਹੁਣ ਟਾਈਆਂ ਪੈਣ ਜਾ ਰਹੀਆਂ ਵੀਰੋ।
ਚੱਕ ਮਿੱਠੂ ਪੁੱਤ।
ਬੱਚੀ ਚੱਕ।
ਦੋ ਚੱਕ, ਦੋ ਚੱਕ
ਸ਼ਾਬਾਸ਼, ਖੋਲੋ ਜੀ, ਖੋਲੋ।
ਜਿਵੇਂ ਤੂੰ
ਵੀਰੇ, ਟਾਈਆਂ ਪੈ ਰਹੀਆਂ।
ਮੌੜ ਕਲਾਂ ਤੇ ਬਠਿੰਡਾ ਏ ਪਹਿਲਾ ਮੈਚ ਹੈ ਜੀ।
ਇੱਥੇ ਰੱਖੀ ਚੱਲੇ। ਚੱਕ ਪੁੱਤ, ਦੋ ਦੋ ਚੱਕੀ ਚੱਲ।
ਦੋ ਚੱਕ ਕੇ ਇੱਥੇ ਧਰ ਦਿਆ ਕਰ।
ਬਾਈ ਇਹਨਾਂ ਨੂੰ ਫੜਾ ਦੇ ਕਰ।
ਖਲਿਆਰ ਦੇ ਭਾਈ।
ਚੱਕ ਬਖਤੂ ਡੀਏਵੀ ਕਾਲਜ ਬਠਿੰਡਾ ਏ ਦੂਜਾ ਮੈਚ ਹੈ ਜੀ।
ਚੱਕ ਬਖਤੂ ਨਾਲ।
ਹਾਂ।
ਤੇ ਡੀਏਵੀ ਕਾਲਜ ਬਠਿੰਡਾ ਏ।
ਹੌਲੀ ਹੌਲੀ।
ਦੋ ਹੋਰ ਚੱਕ ਪੁੱਤਰ।
ਹਾਂਜੀ ਹਾਂਜੀ ਵੀਰੇ, ਲਾਈਵ ਦੀ ਅਪਡੇਟ ਜ਼ਰੂਰ ਦਿਓ ਜਿੰਨੇ ਭਰਾ ਲਾਈਵ ਨਾਲ ਜੁੜੇ ਹੋ।
ਮਣੀ ਕਲੱਬ ਬਠਿੰਡਾ।
ਖੜ ਜਾ, ਖੜ ਜਾ,
ਖੜ ਜਾ, ਖੜ ਜਾ, ਰੱਖ ਲੈ ਕੋਲੇ ਕੋਲੇ, ਰੱਖ ਲੈ ਹੱਥ 'ਚ।
ਤੀਜਾ ਮੈਚ ਹੈ ਜੀ।
ਹੱਥ ਥੱਲੇ ਛੱਡ ਦੋ ਪਰਚੀਆਂ ਬਾਕੀ।
ਹਾਂਜੀ ਹਾਂਜੀ ਵੀਰੇ, ਲਾਈਵ ਦੀ ਅਪਡੇਟ ਜ਼ਰੂਰ ਦਿਓ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ।
ਅਮਰ ਬਠਿੰਡਾ ਧਨੋਆ ਕਲੱਬ। ਲੈ ਵੀ ਅੱਜ ਧਨੋਆ ਕਲੱਬ ਦੀ ਖੈਰ ਨਹੀਂ।
ਵੀਰੇ YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ।
ਚੌਥਾ ਮੈਚ।
ਚੌਥਾ ਮੈਚ ਆ ਅਮਰਦੀਪ ਸਿੰਘ ਦਾ, ਜਾਣੀ ਕਿ ਚਾਰ ਸਾਢੇ ਚਾਰ ਵਜੇ ਐਸਏਐਸਏ ਨਗਰ ਜੂਨੀਅਰ ਤੇ ਪੁੱਚੋ ਲੱਕੀ। ਚਲੋ ਜੀ।
ਚੱਕ ਪੁੱਤ ਦੋ।
ਪਹਿਲਾਂ ਦਾੜੀ ਵਾਲ ਕਟਾ ਕੇ ਫਿਰ ਟੀ-ਸ਼ਰਟ ਨਵੀਂ ਲੈ ਕੇ।
ਕੰਨਾਂ ਚੋਂ ਕੱਢ ਗਿਆ ਲੈ, ਕੰਨ ਭਰੀ ਬੜਾ ਵਾਲਾਂ।
ਮਨੀ ਕਲੱਬ ਮਿੰਟੂ।
ਮਣੀ ਕਲੱਬ ਮਿੰਟੂ ਤੇ ਸੇਖੂ।
ਗੁਰੂ ਸਰੀਏ ਦਾ।
ਕਿਹੜੇ? ਮੋੜ ਕਲਾਂ ਵਾਲੇ ਉਹ ਉਹ ਬੜੇ ਖੇਡੀ ਜਾਂਦੇ।
ਚੱਕ ਪੁੱਤ
ਲਓ ਚਾਹ।
ਲੈ ਤੂੰ ਚਾਹ ਲੈਣੀ ਬਾਈ?
ਨਾ ਨਾ ਜੀ।
ਉਧਰ ਹੋ ਕੇ ਹੁੰਦੇ ਦੇ ਬਸ।
ਆਪਣਾ ਮੈਚ ਹੈਗਾ ਛੇਵਾਂ ਡੀ ਏ ਬੀ ਬੀ ਤੇ ਪੁੱਚੋ,
ਆ ਦੇ ਨਿੱਕੇ ਨੂੰ ਦੇ ਦੇ। ਬੀ
ਤੇ ਪੁੱਚੋ।
ਡੀ ਏ ਬੀ ਬੀ ਤੇ ਪੁੱਚੋ, ਸੱਤਵਾਂ ਮੈਚ ਹੈ ਜੀ।
ਜਿੰਮੀ ਟੂਨ।
ਹਾਂਜੀ ਹਾਂਜੀ ਬਾਈ, ਲਾਈਵ ਦੀ ਅਪਡੇਟ ਜ਼ਰੂਰ ਦਿਓ ਨਾਲ ਨਾਲ।
ਫੇਸ ਫੋਰ ਕਾਲਾ।
ਅੱਗੇ ਫੇਸ ਫੋਰ ਕਾਲਾ ਤੇ ਮਣੀ ਕਲੱਬ ਬੀ ਰੰਮਾ।
ਰੰਮਾ। ਰੰਮੇ ਵਾਲੀ।
ਰਮਾ ਫੇਸ
ਧੜਕਣਾਂ ਰੁਕ ਗਈਆਂ ਦਿਲਾਂ ਦੀਆਂ ਜਦੋਂ ਤੇਰਾ ਮੈਚ ਆਉਂਦਾ ਅੱਠਵੇਂ ਨੰਬਰ ਤੇ ਆ।
ਫੋਰ ਕਾਲਾ।
ਚੰਨੀ।
ਕੱਲ ਨੂੰ
ਬਲਾੜ ਮਹਿਮਾ ਕਿੰਗ ਜੱਸੀ ਪੌ ਵਾਲੀ,
ਜੱਸੀ।
ਉਹ ਵਾਲੀ।
ਇਹ ਹੈਗੀ ਆ ਪੀਸੇ ਦੀ ਟੀਮ।
ਹੂੰ ਖੜ ਜਾ, ਖੜ ਜਾ, ਖੜ ਜਾ ਪੁੱਤ, ਖੜ ਜਾ।
ਹੂੰ। ਤੇਰਾ ਉਹਦੇ ਨਾਲ ਆ ਆਪਣਾ ਫੇਸ ਫੋਰ ਵਾਲਾ, ਇਹਨਾਂ ਨਾਲ, ਕਾਲੇ ਵਰਗੇ ਨਾਲ। ਆਹ ਕਹਿੰਦਾ ਬਾਜਾ ਅੱਜ।
ਦੇਸੂ ਯੋਧਾ ਐਸ ਐਸ ਬਠਿੰਡਾ ਅਮਰਤ,
ਦੇਸੂ ਜੋ ਬਠਿੰਡਾ ਅੰਮ੍ਰਿਤ।
ਚਾਲੂ।
ਇਹ ਹੈਗਾ ਸ਼ਾਲੂ ਦਾ ਮੈਚ, ਦਸਵੇਂ ਨੰਬਰ ਤੇ ਮੈਚ ਹੈ ਜੀ ਇਹਨਾਂ ਦਾ।
ਬੰਗੀ ਸੁਮਿਤ।
ਭੈਣੀ ਆ।
ਬੰਗੀ ਸਮਿਤ ਤੇ ਭੈਣੀ ਏ,
ਬਾਈ ਜਮਾਂ ਐਂਡ ਚ ਆ ਗਈ।
ਆਪਣੀ ਰਹਿ ਗਈ ਬਾਏ।
ਤੁਹਾਡਾ ਤਾਂ ਪੈ ਗਿਆ,
ਨਹੀਂ ਨਹੀਂ, ਆਪਣਾ ਤਾਂ ਆ ਗਿਆ।
ਕਿੱਥੇ ਹੈ?
ਤਿਆਰੀ ਵੱਟੋ ਬਾਏ
ਭੈਣੀ ਬੀ ਦਾ ਬਾਈ ਦਾ।
ਭੈਣੀ ਵੀ।
ਭੈਣੀ ਬੀ।
ਆਪਣਾ ਹੈ ਕਿੱਥੇ? ਮੈਨੂੰ ਲਿਖਿਆ ਲਿਖਿਆ ਦੇ।
ਤੀਜਾ ਮੈਚ।
ਅੱਛਾ।
ਹਾਂਜੀ ਹਾਂਜੀ ਵੀਰੇ,
ਹੋ ਗਿਆ,
ਕੀਪਾ ਬਲਾੜ।
ਪਹਿਲੇ ਰਾਊਂਡ ਦੀਆਂ ਟਾਈਆਂ ਪੈ ਗਈਆਂ ਵੀਰੇ।
ਆ ਪੜ ਦਈਏ।
ਲਓ ਜੀ, ਟਾਈਆਂ ਪੈ ਚੁੱਕੀਆਂ।
ਬਾਈ ਨੂੰ ਜਦੋਂ ਪਤਾ ਵੀ ਮਿੰਟ ਚ ਹੀ ਆਊਗਾ।
ਪਹਿਲੇ ਰਾਊਂਡ ਦੀਆਂ ਟਾਈਆਂ ਪੈ ਗਈਆਂ ਵੀਰੇ।
ਦੇ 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 ਸਾਥੀ ਪਹਿਲਾਂ।
ਪਰਚੀਆਂ ਪਾੜ ਦੇ ਬਾਈ ਸਾਰੀਆਂ।
ਪਹਿਲਾਂ ਤੇਰੀ ਦੋ ਟੀਮ ਅੱਜ
ਫੇਰ
ਹਾਂਜੀ ਹਾਂਜੀ,
ਤਿਆਰ
ਆ ਜਾਣਗੇ, ਇਹਨੂੰ ਰੱਖ
ਜੁ-
ਕਰੋ ਪਹਿਲੀ ਟੀਮ।
ਲਓ।
ਇਹਨੂੰ ਰੱਖ ਲਓ ਜੀ ਸਾਹਮਣੇ।
ਆ
ਜੁੜੇ ਰਹੋ ਲਾਈਵ ਨਾਲ।
ਕਾਲੇ
ਟਰੋਫੀ ਥੱਲੇ ਰੱਖ ਲਓ, ਟਰੋਫੀ ਥੱਲੇ ਰੱਖ ਲਓ।
ਜਿੰਨੇ ਭਰਾ ਲਾਈਵ ਨਾਲ ਜੁੜੇ ਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਾਰੀਆਂ ਟੀਮਾਂ ਦੁਬਾਰੇ।
ਸ਼ੇਅਰ ਜ਼ਰੂਰ ਕਰਿਓ ਬਾਈ ਇੱਕ ਇੱਕ।
ਉਹ ਲਿਫਾਫੇ ਚ ਪਾ
ਇਹ ਥੱਲੇ ਰੱਖ ਆ, ਇਹ 'ਚ ਪਾ ਦੇ।
ਕਰਦੇ ਆ ਥੋੜੇ ਟਾਈਮ ਬਾਅਦ ਅਪਡੇਟ ਦੁਬਾਰਾ,
ਟੀਮ ਪੂਰੀ ਹੈ ਬਾਈ ਤੁਹਾਡੀ?
ਥੋੜੇ ਟਾਈਮ ਬਾਅਦ ਕਰਦੇ ਆ ਅਪਡੇਟ।
ਸੱਦ ਲਓ ਇੱਕ ਬੰਦਾ ਆਇਆ ਤੁਹਾਡਾ ਹੈਗਾ।
ਜੁੜੇ ਰਹੋ ਲਾਈਵ ਨਾਲ ਜ਼ਰੂਰ। ਧੰਨਵਾਦ, ਸ਼ੁਕਰੀਆ ਜੀ। YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਰੰਮੇ ਨਾਲ ਰੰਮੇ ਟੀਮ ਹੈਗੀ ਆ। ਐਂ ਤਾਂ ਜਵਾਕਾਂ ਸ਼ੋਅ ਮੈਚ ਕਰਾ ਦਿੰਦੇ ਆ।